ਉਹਦੀ ਅੱਗ ਬਲ ਗਈ ਸਾਡੀ ਹੁਣ, ਤੇ ਹੁਣ ਆਪਣੀ ਚਾਹ ਬਣ ਜਾਣੀ।
ਜੀ ਉੱਠ ਖੜੋਏ।
ਹਾਂਜੀ, ਉੱਠਣਾ ਹੈ।
ਸੰਗਤ ਜੀ, ਉੱਠੇ ਕਿ ਨਹੀਂ ਹਲੇ?
ਉੱਠ ਖੜੋ।
ਸੰਗਤ ਜੀ, ਹਾਂਜੀ, ਰਾਤ ਦੀ ਸਟੇ ਪੁਸ਼ਕਰ ਸੀਗੀ ਆਪਣੀ। ਅਜਮੇਰ ਤੋਂ ਪੁਸ਼ਕਰ ਆ ਗਏ, ਪੁਸ਼ਕਰ ਤੋਂ ਹੁਣ ਅੱਗੇ ਤੇ ਚਾਲੇ ਪਾਵਾਂਗੇ ਇੰਦੌਰ ਲਈ, ਤੇ ਇੰਦੌਰ ਤੋਂ ਅੱਗੇ ਮਹਾਰਾਜ ਅੱਗੇ ਦੇਖੋ ਕਿੱਥੇ ਸਟੇ ਕਰਾਉਂਦੇ ਆ। ਤੇ ਸਫ਼ਰ ਬਹੁਤ ਵਧੀਆ ਰਿਹਾ। ਹਾਂਜੀ, ਬਹੁਤ ਕੋਈ ਡਰਨ ਵਾਲੀ ਗੱਲ ਨਹੀਂ ਹੈਗੀ, ਕੋਈ ਕਿਸੇ ਗੱਲ ਦੀ ਕੋਈ ਰਾਹ ਦੇ ਵਿੱਚ ਤਕਲੀਫ ਨਹੀਂ ਹੁੰਦੀ, ਕੋਈ ਤੰਗੀ ਪਰੇਸ਼ਾਨੀ ਕੋਈ ਨਹੀਂ ਹੁੰਦੀ। ਹਾਂਜੀ।
ਹੁਣ ਚਾਹ ਪੀਣ ਦੇ।
ਹੁਣ ਚਾਹ ਪੀਣ ਡਏ ਤੇ ਛੋਲੇ ਪੂਰੀਆਂ ਬਣ ਡਏ, ਬਾਬਾ ਜੀ ਕਹਿੰਦੇ ਛਕ ਕੇ ਜਾਇਓ। ਤੇ ਗੁਰੂ ਸਾਹਿਬ ਮਹਾਰਾਜ ਆਪ ਹੀ ਸਾਰੇ ਥਾਈਂ ਸਹਾਈ ਹੁੰਦੇ ਆ, ਸਾਰਾ ਕੁਛ ਆਪ ਹੀ ਮਹਾਰਾਜ ਮੂਹਰੇ ਖੜੇ ਆ, ਸੰਗਤ ਮੂਹਰੇ ਖੜੀ ਆ ਕਿ ਇੱਧਰ ਜਾਣਾ ਤੁਸੀਂ, ਇੱਧਰ ਜਾਣਾ, ਕੋਈ ਕਿਸੇ ਨੂੰ ਜ਼ਿਆਦਾ ਪੁੱਛਣ ਦੀ ਲੋੜ ਨਹੀਂ ਪੈਂਦੀ। ਮਾਲਕ ਡਿਊਟੀਆਂ ਲਾਈ ਜਾਂਦਾ, ਆਪਣੇ ਸਿੰਘ ਭੇਜੀ ਜਾਂਦਾ ਵਾ। ਤੇ ਸਾਨੂੰ ਢਾਬੇ ਤੇ ਮਿਲਿਆ ਮੁੰਡਾ, ਉਹ ਅਸੀਂ ਉੱਪਰ ਤੇ ਡੇਢ ਸੌ ਕਿਲੋਮੀਟਰ ਵਾਲ ਕੇ ਆਉਣਾ ਸੀਗਾ, ਤੇ ਉਹ ਕਹਿੰਦੇ ਨਹੀਂ, ਤੁਸੀਂ ਇੱਧਰ ਨਹੀਂ ਜਾਓ। ਤੇ ਉਹ ਬੜੀ ਮਹਾਰਾਜ ਨੇ ਕਿ- ਕਿਰਪਾ ਕੀਤੀ ਹੈ, ਨਗੌਰ ਸਾਨੂੰ ਜਾਣ ਦੀ ਲੋੜ ਨਹੀਂ ਪਈ। ਨਗੌਰ ਤੋਂ ਪਹਿਲਾਂ ਹੀ ਉਹਨਾਂ ਨੇ ਸਾਨੂੰ ਰਾਈਟ ਮਰਵਾ ਕੇ ਤੇ ਪੁਸ਼ਕਰ ਭੇਜ ਦਿੱਤਾ। ਬੜੀ ਮਹਾਰਾਜ ਨੇ ਕਿਰਪਾ ਕੀਤੀ, ਗੁਰੂ ਸਾਹਿਬ ਜੀ ਤਾਂ ਆਪ ਹੀ ਨਾਲ ਰਹਿੰਦੇ।
ਆਓ, ਇਹ ਨਹੀਂ ਕਿ ਪੂਰਾ ਤੁਸੀਂ ਮੈਪ ਤੇ ਡਿਪੈਂਡ ਰਹੋ। ਮੈਪ ਕਲ ਕਈ ਵਾਰੀ ਸਾਨੂੰ ਸ਼ਾਰਟਕਟ ਤੇ ਗਲਤ ਲੋਕੇਸ਼ਨ ਵੀ ਦੇ ਦਿੰਦਾ ਆ,
ਹਾਂਜੀ, ਉਹ
ਹਾਂ।
ਤੇ ਥੋੜਾ ਬਹੁਤ ਤੁਸੀਂ ਕਿਸੇ ਨੂੰ ਪੁੱਛ ਵੀ ਲਓ ਜਿਹੜੇ ਇੱਥੋਂ ਦੇ ਵਸਨੀਕ ਹੁੰਦੇ ਆ।
ਵਸਨੀਕ ਦੇ ਨਾਲੋਂ ਪੰਜਾਬੀ ਡਰਾਈਵਰ ਜਿਹਦੇ ਆ, ਉਹ ਆਪਣੇ ਚੱਲਦੇ ਆ ਸਬਜ਼ੀਆਂ ਵਾਲੀਆਂ ਗੱਡੀਆਂ ਜਾਂ ਕੋਈ ਹੋਰ ਇੱਧਰ ਚੱਲਦੀਆਂ, ਕੋਈ ਟਮਾਟਰ ਲੈ ਕੇ ਜਾਂਦਾ, ਕੋਈ ਕੁਛ ਲੈ ਕੇ ਜਾਂਦਾ, ਇੱਧਰੋਂ ਸਬਜ਼ੀ ਜਾਂਦੀ ਆ ਇੰਦੌਰ ਤੋਂ ਆਪਣੇ ਆਉਂਦੀ ਆ, ਕੁਛ ਟਮਾਟਰ ਜਾਂਦਾ ਇੱਧਰੋਂ, ਤੇ ਉਹਨਾਂ ਨੂੰ ਪੁੱਛੋ ਤੁਸੀਂ। ਪੰਜਾਬੀ ਢਾਬੇ ਹੈਗੇ ਆ, ਪੰਜਾਬੀ ਢਾਬੇ ਵਾਲਿਆਂ ਨੂੰ ਪੁੱਛ ਲਓ ਤੁਸੀਂ, ਉਹ ਬਹੁਤ ਵਧੀਆ ਵਾ, ਕੋਈ ਘ- ਘਬਰਾਉਣ ਵਾਲੀ ਗੱਲ ਨਹੀਂ ਹੈਗੀ, ਕੋਈ ਏਡੀ ਗੱਲ ਨਹੀਂ ਹੈਗੀ, ਸਭ ਕੁਝ ਠੀਕ ਆ, ਵਧੀਆ ਵਾ, ਯਾਤਰਾ ਬਹੁਤ ਵਧੀਆ ਵਾ।
ਮਾਸੀ ਜੀ ਚਲੋ।
ਚਲੋ ਚਲੋ, ਮੱਥਾ ਟੇਕੀਏ, ਬਹੁਤ ਟਾਈਮ ਹੋ ਗਿਆ, ਜਾਣਾ ਨਹੀਂ?
ਮਹਿੰਦਰ ਦੀ ਗੱਡੀਆਂ ਸੀ ਉਹਨਾਂ।
ਚਲੋ ਜੀ, ਹੁਣ ਅਸੀਂ ਗੁਰਦੁਆਰਾ ਸਾਹਿਬ ਮੱਥਾ ਟੇਕਾਂਗੇ ਤੇ ਲੰਗਰ ਛਕਾਂਗੇ ਤੇ ਫਿਰ ਆਪਾਂ ਇੱਥੋਂ ਚਾਲੇ ਪਾਵਾਂਗੇ।
ਪਤਾ ਨਹੀਂ।
ਤੇ ਹੁਣ ਅਗਲੀ ਸਟੇ ਕਿੱਥੇ ਹੋਣੀ ਆ, ਉਹ ਬਾਬਾ ਜੀ ਨੂੰ ਪਤਾ ਵਾ। ਚਲੋ ਜੀ।
ਚਲੋ।
ਹਾਂਜੀ, ਲਓ ਜੀ, ਅਸੀਂ ਹੋ ਗਏ ਤਿਆਰ ਤੇ ਤੁਰ ਪਏ ਆ ਹੁਣ।
ਹਾਂਜੀ।
ਹਾਂਜੀ।
ਹਾਂਜੀ, ਸਤਿ ਸ੍ਰੀ ਅਕਾਲ, ਵਾਹਿਗੁਰੂ ਜੀ ਖਾਲਸਾ, ਵਾਹਿਗੁਰੂ ਜੀ ਫਤਿਹ ਜੀ। ਹਾਂਜੀ, ਬੋਲੋ।
ਅੱਛਾ ਜੀ, ਹੁਣ ਚੱਲ ਪਏ ਆ ਤੇ ਅੱਜ ਹੁਣ ਕਿੱਧਰ ਦੀ ਤੁਹਾਡੀ ਯਾਤਰਾ ਜੀ?
ਅੱਜ ਗੁਰੂ ਕਲਗੀਧਰ ਪਿਤਾ ਦਾ ਤਰਸ ਕਰਕੇ ਮਹਾਰਾਜ ਨੇ ਮਾਤਾ ਸਾਹਿਬ ਦੇਵਾ ਦੇ ਅਸਥਾਨਾਂ ਨੂੰ ਸੱਚਖੰਡ ਸ੍ਰੀ ਹਜ਼ੂਰ ਸਾਹਿਬ ਜਾ ਰਹੇ ਆ ਸੰਗਤ। ਇਸ ਟਾਈਮ ਅਜਮੇਰ ਤੋਂ ਚਾਲੇ ਪਾਉਣ ਲੱਗੇ ਆ। ਮਹਾਰਾਜ ਨੇ ਕੀਤੀ ਕਿਰਪਾ, ਜਲੰਧਰ ਤੋਂ ਤੁਰੇ ਸੀ ਕੱਲ੍ਹ ਸੱਤ ਵਜੇ ਸਵੇਰੇ ਤੇ ਰਾਤੀ ਡੇਢ ਵੱਜ ਗਿਆ ਸਾਨੂੰ ਅਜਮੇਰ ਤੇ ਪੁਸ਼ਕਰ ਪਹੁੰਚੇ ਆ ਹੁਣ। ਹੁਣ ਪੁਸ਼ਕਰ ਤੋਂ ਚਾਲੇ ਪਾਏ, ਅਗਲੀ ਯਾਤਰਾ ਇੰਦੌਰ।
ਇੰਦੌਰ, ਇੰਦੌਰ ਜਾਣਾ ਅੱਜ ਨਾ।
ਹਾਂਜੀ, ਹੁਣ ਰਾਤ ਦੇ ਰਾ- ਰਾਹ ਵਿੱਚ ਜਿੱਥੇ ਰੁਕਾਂਗੇ ਤੁਹਾਨੂੰ ਦੱਸੀ ਜਾਵਾਂਗੇ ਨਾਲ ਦੀ ਨਾਲ।
ਠੀਕ ਹੈ ਜੀ, ਠੀਕ ਹੈ,
ਤੇ ਕੋਈ ਬਹੁਤ ਵਧੀਆ, ਵਾਹਿਗੁਰੂ ਦੀ ਬੜੀ ਕਿਰਪਾ, ਬੜੀ ਕਿਰਪਾ ਵਾਹਿਗੁਰੂ ਦੀ।
ਠੀਕ
ਸਾਰੀ ਸੰਗਤ ਬਹੁਤ ਖੁਸ਼ ਆ, ਮੈਂ ਖੁਸ਼ ਆ, ਬਾਕੀ ਸੰਗਤ ਵੀ ਖੁਸ਼ ਹੀ ਆ, ਸਾਰੀ ਸੰਗਤ ਖੁਸ਼ ਆ, ਬੜੀ ਮਹਾਰਾਜ ਦੀ ਕਿਰਪਾ।
ਠੀਕ ਹੈ। ਸਾਰੀ ਸੰਗਤ ਖੁਸ਼ ਆ ਬਈ, ਖੁਸ਼ ਆ ਸਾਰੇ, ਇੰਜੋਏ, ਕੋਈ ਥਕਾਵਟ ਨਹੀਂ, ਵਧੀਆ ਨਜ਼ਾਰੇ ਲੈਣ ਦੇ ਹਨਾ।
ਹਾਂਜੀ ਹਾਂਜੀ, ਬਿਲਕੁਲ ਖਾਂਦੇ ਪੀਂਦੇ ਹੋਣ।
ਹਾਂ ਚਲੋ ਜੀ, ਚਲੋ ਜੀ।
ਉਧਰ ਹੀ ਭਾਜੀ ਨੂੰ ਬੜੀ ਬੋਲ ਬੋਲ ਬਾਣੀ ਲੈ ਲਓ ਭਾਜੀ।
ਹਾਂਜੀ, ਇੱਧਰ ਭਾਜੀ ਹੁਣਾਂ ਨੂੰ ਪੁੱਛ ਲਈਏ। ਹਾਂਜੀ ਭਾਜੀ, ਕਿੱਧਰ ਦੀ ਹੁਣ ਆਪਣੀ ਤਿਆਰੀ ਅਗਲੀ?
ਵਾਹਿਗੁਰੂ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇਸ ਟਾਈਮ ਅਸੀਂ ਅਜਮੇਰ ਤੋਂ ਸ੍ਰੀ ਹਜ਼ੂਰ ਸਾਹਿਬ ਦੀ ਯਾਤਰਾ ਆਰੰਭ ਕਰਨ ਲੱਗੇ ਹਾਂ ਮਹਾਰਾਜ ਦੀ ਕਿਰਪਾ ਦੇ ਨਾਲ। ਸੋ ਮਹਾਰਾਜ ਕਿਰਪਾ ਕਰੇ, ਜਿਹੜੀਆਂ ਜਲੰਧਰ ਤੋਂ ਸੰਗਤਾਂ ਆਈਆਂ ਨੇ, ਚੜ੍ਹਦੀਆਂ ਕਲਾਂ ਬਖਸ਼ੇ, ਆਪ ਹਾਜ਼ਰ ਹੋ ਕੇ ਨਾ ਰਵੇ। ਅਸੀਂ ਚੰਗੇ ਹਾਂ, ਮੰਦੇ ਉਹਦੇ ਹੀ ਬੰਦੇ ਹਾਂ। ਬਾਕੀ ਜੋ ਵੀ ਇੱਥੋਂ ਦੀ ਇਸ ਗੁਰੂ ਘਰ ਜਿੱਥੇ ਆਰਾਮ ਕੀਤਾ, ਇਸ ਗੁਰੂ ਘਰ ਵਿੱਚ ਬਹੁਤ ਵਧੀਆ ਸਾਡੇ ਨਾਲ ਵਤੀਰਾ, ਬਹੁਤ ਵਧੀਆ ਸਾਨੂੰ ਲੰਗਰ ਪ੍ਰਸ਼ਾਦਾ ਛਕਾਇਆ ਗਿਆ।
ਹਾਂਜੀ
ਰਾਤ ਬਾਰਾਂ ਵਜੇ ਆਏ, ਇੱਥੋਂ ਦੇ ਜਿੰਨੇ ਸੇਵਾਦਾਰ ਸੀਗੇ ਬਹੁਤ ਵਧੀਆ ਉਹਨਾਂ ਸਾਨੂੰ ਸਪੋਰਟ ਦਿੱਤਾ, ਸਾਨੂੰ ਕਮਰੇ ਵਧੀਆ ਦਿੱਤੇ, ਰਹਿਣ ਵਾਸਤੇ ਵਧੀਆ ਲੰਗਰ ਪ੍ਰਸ਼ਾਦਾ ਛਕਾਇਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਖਾਲਸਾ ਵਾਹਿਗੁਰੂ ਜੀ ਕੀ ਫਤਿਹ।
ਫਤਿਹ। ਹਾਂਜੀ ਠੀਕ ਆ, ਵਧੀਆ ਜੀ, ਠੀਕ ਆ ਜੀ।
ਹਾਂਜੀ, ਵਧੀਆ ਚੱਲ ਰਹੀ ਯਾਤਰਾ। ਹਾਂਜੀ।
ਇੱਧਰ ਹਾਂਜੀ ਠੀਕ ਆ, ਵਧੀਆ।
ਓਕੇ,
ਵਧੀਆ ਵਧੀਆ।
ਖਾਣਾ ਪੀਣਾ ਕੁਛ ਲੰਗਰ ਤੇ ਛਕਿਆ ਹੋਇਆ ਫੁੱਲ ਆਪਾਂ
ਬਹੁਤ ਵਧੀਆ।
ਹਾਂਜੀ, ਠੰਡਾ ਠੰਡਾ ਪੀਵਾਂਗੇ।
ਹਨਾ, ਵਧੀਆ। ਹਾਂਜੀ ਡਰਾਈਵਰ ਸਾਹਿਬ ਕਾਇਮ ਆਪਾਂ ਫੁੱਲ ਐਨਰਜੀ, ਠੀਕ ਆ।
ਹੂੰ ਉਧਰ ਵੀ ਕਾਇਮ ਆ, ਦੇਖੀ ਗੱਡੀ ਚੜਦੀ ਉਹਨੂੰ ਪੂਰੀ ਟਾਪ ਗੇਟ ਤੇ।
ਚਲੋ ਬੀਬੀਆਂ ਵੀ ਖੁਸ਼, ਨਹਾ ਧੋ ਕੇ ਹਜੇ ਤੇ ਥੱਕੀਆਂ ਨਹੀਂ, ਹੁਣ ਪ੍ਰਸ਼ਾਦੇ ਗਏ ਹੋਏ ਅੰਦਰ ਤੇ ਚਲੋ।
ਬਿਲਕੁਲ, ਇੱਕ ਆਰਾਮ ਕੀਤਾ ਆ, ਇਸ਼ਨਾਨ ਕੀਤਾ ਆ, ਜੋ ਆਨੰਦ ਬਣਿਆ ਨਾ, ਉਹ ਬਿਆਨ ਨਹੀਂ ਕਰ ਸਕਦੇ।
ਹਾਂ ਬਹੁਤ ਬਹੁਤ ਬਹੁਤ
ਪਾਓ ਇਹਨੂੰ ਉੱਤੇ ਪਾਓ, ਉੱਤੇ ਪਾਓ, ਉੱਤੇ ਪਾਓ, ਨਾਲ ਲਿਓ।
ਬਹੁਤ। ਚਲੋ ਚਲੋ ਜੀ, ਚਲੋ ਜੀ, ਓਕੇ ਜੀ। ਹਾਂਜੀ ਜੀ, ਅਸੀਂ ਹੁਣ ਤੁਰ ਪਏ ਆ ਤੇ ਆ ਦੇਖ ਲਓ ਗੁਰਦੁਆਰਾ ਸਾਹਿਬ, ਕਰ ਲਓ ਦਰਸ਼ਨ ਸਾਰੇ ਪਾਸੇ। ਸਤਿ ਅਕਾਲ। ਇੱਧਰ ਮੂੰਹ ਕਰਕੇ, ਇੱਧਰ ਮੂੰਹ ਕਰਕੇ ਬੋਲ।
ਬੋਲੇ ਸੋ ਨਿਹਾਲ।
ਸਤਿ ਸ਼੍ਰੀ ਅਕਾਲ।
ਦੀ ਸੂਈ ਅੜ ਗਈ ਕੁਰਕਰਿਆਂ ਤੇ। ਕੀ ਖਾਣਾ?
ਹੁੰਦੀ ਰਹਿਣ ਦੇ।
ਆ ਦੇਖੋ ਜੀ, ਅਸੀਂ ਜਾਣਦੇ ਸੀ ਤੇ ਰਾਹ ਦੇ ਵਿੱਚ ਕਿੰਨੀ ਸੋਹਣੀ ਜਗ੍ਹਾ ਆ ਗਈ, ਵਿਊ ਆ ਗਿਆ ਅਜਮੇਰ ਰਾਜਸਥਾਨ। ਤੇ ਅਸੀਂ ਰੁਕ ਗਏ, ਰੁਕ ਕੇ ਅਸੀਂ ਦੇਖਣ ਲੱਗ ਗਏ, ਅਸੀਂ ਫੋਟੋਆਂ ਵੀ ਖਿਚਾ ਲਈਆਂ। ਮਤਲਬ ਵਧੀਆ ਲੱਗਿਆ ਦੇਖ ਕੇ।
ਲੋਕੇਸ਼ਨ ਬਹੁਤ ਸੋਹਣੀ ਹੈ ਨਾ।
ਹਾਂ, ਬਹੁਤ ਵਧੀਆ ਲੋਕੇਸ਼ਨ ਆ। ਪਾਣੀ ਦੇ ਵਿੱਚ ਬਿਲਡਿੰਗ ਬਣੀ ਆ।
ਇਹ ਪਾਣੀ ਨਾ ਵਗਦਾ ਨਹੀਂ ਆ, ਲੇਕ ਬਣਾਈ ਆ।
ਆਹੋ, ਲੇਕ ਬਣਾਈ ਨਹੀਂ, ਕੁਰਸੀ ਬਣੀ ਆ। ਆਪਾਂ ਮੰਦਿਰ ਕਿੱਥੇ ਹੈ ਉਹ ਅਜਮੇਰ
ਉਹ ਦੇਖੋ, ਉਹ ਬੱਸ ਜੀ ਨਹੀਂ ਹੈਗੀ ਆ
ਹੋਰ ਇੱਥੇ ਯਾਰ
ਹਨਾ, ਉਹ ਬੱਸ ਜੀ ਜਿਹੜੀ ਬੋਟਿੰਗ ਕਰਦੇ ਹੁੰਦੇ ਆ, ਉਹ ਖੜੀ ਆ।
ਹੈ?
ਆਹੋ ਬਾਦਲਾਂ।
ਖਾਣ ਲਈ ਉਹ ਮੱਛੀਆਂ ਨੂੰ ਪਾਉਣ ਲਈ ਆ।
ਆਟਾ ਉਹਦੇ ਭਾਈ ਫੁੱਲੀਆਂ ਪਾਉਂਦਾ ਕਿੰਨਾ
ਸ਼ਕਰ ਪਰੇ ਆ, ਸ਼ਕਰ ਪਰੇ।
ਅੱਗੇ ਜਾ ਕੇ ਪਾਉਣੇ ਇੱਧਰ ਨਹੀਂ।
ਲਾਲ ਦੇ ਯਾਰ
ਦੇਖੋ ਜੀ, ਕਿੰਨਾ ਸੋਹਣਾ ਵਿਊ ਆ ਸਾਹਮਣੇ।
ਹੂੰ ਓ ਉਹ ਮੱਛਲੀਆਂ
ਉਹ ਦੇ ਸਟੈਪ ਪਿੱਛੇ ਰਹਿ ਆ।
ਓਏ ਭਰਾ, ਪਿੱਛੇ ਰਹੀ।
ਦੋਵੇਂ ਵੀ ਦੇ ਆ।
ਰੱਜੀ ਵੀ ਟੁੱਟੇ ਹੈਗੇ
ਧੰਨ ਧੰਨ ਬਾਬਾ ਫਤਿਹ ਸਿੰਘ ਜੀ। ਲੈ ਬਣਾ ਬਣਾ ਮੇਰੀ ਫੋਟੋ ਆ।
ਸਾਰਿਆਂ ਦੀ ਖਿੱਚਦੇ ਆ।
ਇਹ ਕੰਮ ਉਲਟ ਕਹੀ ਜਾ ਰਿਹਾ ਹੈ।
ਕਹਿੰਦਾ ਕਹਿੰਦਾ ਮੈਂ ਕਹਿੰਦੀ ਮੈਂ ਇਸ਼ਨਾਨ ਕਰਨਾ, ਮੈਂ ਕਿਹਾ ਨਹੀਂ ਨਹੀਂ, ਉੱਥੇ ਕਰਕੇ ਆਏ ਆਪਾਂ।
ਉਹਦਾ ਜੀ ਕਰਦਾ ਹੀ ਕਰ ਲੈਂਦੇ ਨਾ ਸੀ।
ਉਹ ਕੀ ਲੈਣ ਗਿਆ ਹੁਣ?
ਹੋ ਗਈ।
ਉਹ ਕੀ ਲੈਣਾ?
ਹਾਂ ਅੰਕਲ
ਹੋ ਗਈ ਯਾਰ ਤੇ ਸੇਕ।
ਲਿਆ ਤੇਰਾ ਲਿਆ ਤਾਂ ਲੈ।
ਹੋਰ ਲਿਆ, ਹੋਰ ਲਿਆ,
ਆਇਆ ਯਾਰ, ਉਦੋਂ ਛੇਤੀ ਆਇਓ।
ਹੋਰ ਲਿਆ, ਹੋਰ ਲਿਆ, ਲਿਆ ਹੋਰ ਪਾ ਦੇ, ਹੋਰ ਲੈ।
ਖਿੱਚ ਫੋਟੋ ਆਪਣੇ। ਤੇਰਾ ਫੋਨ ਕਿੱਥੇ ਆ?
ਤਾਂ ਨਹੀਂ ਤਾਂ ਨਹੀਂ, ਖੋਲ ਕੇ ਖੋਲ ਕੇ ਹੱਥ ਕਰ ਲੈ ਤੇ ਹੱਥ ਵਾਲੇ ਫੋਨ ਨੂੰ ਪਾਈ ਕਰ। ਚਲੋ ਬਾਬਾ ਜੀ ਪਾ ਲਈ।
ਉਹ ਲਓ ਨਾ, ਆਪ ਲਿਓ, ਮੈਂ
ਦੇਖੋ ਕਿੰਨੇ ਸੋਹਣੇ ਅੰਬ ਆ, ਅਸੀਂ ਹੁਣ ਅੰਬ ਲੈਣ ਰੁਕੇ ਆ।
ऊपर से उठाओ। अरे बाण की यार, तुम मत मना करने वाला उठाओ तो ऊपर से उठा लो।
ਮਾਤਾ ਜੀ ਨਮਸਕਾਰ, ਨਮਸਕਾਰ ਮਾਤਾ ਜੀ, ਨਮਸਕਾਰ।
अरे पोता देखो, सर पोता देखो, ऊपर से उठा लो।
ਅਸੀਂ ਬਰਫ਼ ਲਈ ਰਾਹ ਚੋਂ ਤੋ
ਆ ਚਲ ਮਾਰ ਪਾਪਾ ਫਿਰ ਤੇ ਪਾਟ ਪਾਟ ਹੈ।
ਤਾਂ ਹੁਣ ਆਈਸ ਬਾਕਸ ਚ ਪਾਉਂਦੇ ਆ।
ਹਾਂ, ਰੱਖ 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 ਦੇ ਵਿੱਚ ਵਿੱਚ ਰੱਖ, ਠੰਡੀ ਹੋ ਗਈ ਬਾਅਦ ਚ ਪੀ ਲਈ। ਹੋਰ ਰੱਖ ਦੇ।
ਕਿੱਥੋਂ? ਸਾਰਾ ਹੀ ਪੰਜ ਸੌ ਸਾਰਾ ਇੱਥੇ ਪੰਜ ਹਜ਼ੂਰ ਸਾਹਿਬ।
ਸਾਰਾ?
ਇਹ ਨਾ ਚਲੋ ਜਥੇਦਾਰ ਜੀ, ਕਿੱਥੇ ਪਹੁੰਚ ਗਏ ਆਪਾਂ ਇਸ ਟਾਈਮ?
ਆਪਾਂ ਹਜੇ ਕਿਹੜਾ ਸ਼ਹਿਰ ਸੀ ਇਹ? ਪੁਸ਼ਕਰ ਹੀ ਤੁਰੇ ਫਿਰਦੇ ਆ, ਅਜਮੇਰ ਸ਼ਰੀਫ ਦੇ ਲਾਗੇ।
ਅੱਛਾ ਜੀ।
ਹਾਂਜੀ, ਉਹ ਬਰਫ਼ ਲੈਣੀ ਸੀ ਕਿ ਬਰਫ਼ ਸ਼ਹਿਰ ਹੀ ਘੁੰਮਦੇ ਰਹੇ, ਬਹੁਤ ਸੋਹਣਾ ਆ ਪੰਜਾਬ 'ਚ, ਤੇ ਇੱਥੇ ਤਾਂ ਸਾਨੂੰ ਤਾਂ ਕਹਿਣ ਨਹੀਂ ਰੋਕਿਆ। ਬਾਕੀ ਠੀਕ ਆ, ਸਾਰਾ ਵਧੀਆ ਵਾ, ਲੋਕੇਸ਼ਨ ਬਹੁਤ ਵਧੀਆ ਵਾ, ਦੇਖਣ ਯੋਗ ਆ। ਕੋਈ ਡਰ ਨਹੀਂ, ਕੋਈ ਡੁੱਕਰ ਨਹੀਂ, ਕੋਈ ਲੁੱਟ ਖੋਹ ਨਹੀਂ, ਕੋਈ ਚੋਰੀ ਚਕਾਰੀ ਨਹੀਂ ਹੈਗੀ। ਹਾਂਜੀ।
ਵਧੀਆ।
ਠੀਕ ਹੈ ਜੀ। ਮੈਂ ਸਵੇਰੇ ਮੁਗਲ ਚੈੱਕ ਕੀਤਾ ਪਹਿਲੋਂ, ਪੂਰਾ ਹੀ ਆ। ਹੂੰ। ਸਹੀ ਆ। ਤੇ ਇਹ ਗੱਡੀ ਧੋਤੀ, ਗੱਡੀ ਧੋ ਕੇ ਸਾਰੇ ਕੱਪੜਾ ਮਾਰਿਆ ਅੰਦਰ, ਸਾਰੇ ਮੈਟ ਮੂਟ ਘਰ ਝਾੜੇ, ਮੈਟ ਮੂਟ ਝਾੜ ਕੇ ਬਾਹਰ ਧੋ ਕੇ।
ਹਾਂਜੀ, ਲੋ ਪੰਪ ਤੇ ਰੁਕੇ ਸੀਗੇ ਤੇ ਜਾਣਾ ਸੀਗਾ ਟੈਬ ਨੂੰ ਨੇ ਵਾਸ਼ਰੂਮ ਤੇ ਸਾਰੇ ਬੋਲੋ।
बहुत बढ़िया है, आनंद आ रहा है। आपको जब भी टाइम मिले तो जरूर आइए, खुले दिल से, खुले पैसे के साथ।
ਨਹੀਂ, ਕਿਸੇ ਪੰਪ ਤੇ ਥੋੜਾ।
ਹੁਣ ਫੇਰ ਤੇਲ ਮੁੱਕ ਗਿਆ ਪੰਪ ਤੇ, ਹੁਣ ਰੁਕੇ।
ਨਹੀਂ, ਤੇਲ ਹੁਣ ਹੁਣ ਆਪਦੀ ਆਪਦੀਆਂ ਟੈਂਕੀਆਂ ਖਾਲੀ ਕਰਨ ਲੱਗੇ ਆ।
ਮਸ਼ੀਨ ਦੇ ਲਾਗੇ। ਆਪਣੀਆਂ ਟੈਂਕੀਆਂ ਖਾਲੀ ਕਰਕੇ ਫੇਰ ਭਰਨ ਲੱਗ ਜਾਣਾ।
ਬਾਥਰੂਮ ਵਗੈਰਾ ਜਾ ਕੇ ਫਰੈਸ਼ ਹੋ ਕੇ ਆਏ ਆ।
ਆ ਦੋ ਘੰਟੇ ਬਾਅਦ ਆਪਾਂ ਰੁਕਾਂਗੇ, ਹੈ ਨਾ?
ਖਾਣਾ ਕੁਛ, ਹੁਣ ਭੁੱਖ ਹੀ ਲੱਗੀ ਮਾੜੀ ਮਾੜੀ।
ਰੋਟੀ ਖਾਵਾਂਗੇ।
ਹਾਂ।
ਰੋਟੀ ਖਾਵਾਂਗੇ, ਹੈ ਨਾ, ਦੋ ਹੈਗਾ ਹੈਗਾ ਹੈਗਾ।
ਹੈਗਾ ਨਾਲ ਸਮਾਨ ਸਮੂਨ ਖਾਣ ਨੂੰ ਕਿ ਚਾਹ ਚੂ ਕਿਤੇ ਬਈਏ ਬਣਾ ਕੇ।
ਰੋਟੀ ਖਾ ਕੇ ਨਾਲ ਹੀ ਚਾਹ ਬਣਾ ਲਾਂਗੇ।
ਇੰਦੌਰ ਦੇ ਲਾਗੇ ਜਾ ਕੇ ਰੁਕਦੇ।
ਲੋ ਜੀ, ਹੁਣ ਆਪਾਂ ਰੁਕੇ ਆ ਢਾਬੇ ਤੇ, ਰੋਟੀ ਖਾਣੀ ਸੀ। ਰੋਟੀ ਖਾਣੀ ਸੀ, ਹੋਰ ਕੀ ਕਰਨਾ ਸੀ?
ਟੀਕਾ ਲਾਉਣਾ।
ਹਾਂ, ਮਾਮਾ ਜੀ ਨੇ ਇੰਜੈਕਸ਼ਨ ਲਾਉਣਾ ਸੀ।
ਉਹ ਆਪਾਂ ਅਠਾਈ ਨੂੰ ਉਧਰ ਪਹੁੰਚਣਾ।
ਇੱਥੇ ਇੱਕ ਵੀ ਪੈਕਟ ਲੇਜ਼ ਦਾ ਨਹੀਂ ਹੈਗਾ।
ਇਹ ਸਾਡੇ ਜਲੰਧਰ ਨਹੀਂ ਮਿਲਦੇ ਹਨ ਜਿਹੜੇ ਇੱਥੇ ਮਿਲਦੇ ਹਨ ਜੀ।
ਹਾਂਜੀ, ਉਹੀ ਮੈਂ ਦੇਖ ਰਹੀ, ਲੇਜ਼ ਵਗੈਰਾ ਕੁਝ ਵੀ ਹੈ ਨਹੀਂ, ਹੋਰ ਹੀ ਤਰ੍ਹਾਂ ਦੇ ਪੈਕਟ ਆ।
ਇਹ ਸਾਡੇ ਜਲੰਧਰ ਮਿਲ ਜਾਂਦੇ ਆ ਜੀ ਆਹ ਜਿਹੜੇ।
ਹਾਂਜੀ ਹਾਂਜੀ, ਬੀਕਾ ਜੀ।
ਲੋ ਜੀ, ਹੁਣ ਆਪਾਂ ਰੁਕੇ ਹਾਂ ਰੋਟੀ ਖਾਣ ਲਈ। ਹੁਣ ਰੋਟੀ ਖਾ ਲਈਏ, ਦੁਪਹਿਰ ਦੇ ਤਿੰਨ ਵੱਜ ਗਏ। ਸਵੇਰ ਤੋਂ ਆਪਾਂ ਅਜਮੇਰ ਤੋਂ ਤੁਰੇ। ਲੋ ਜੀ, ਆਪਾਂ ਹੁਣ ਰੋਟੀ ਖਾਣ ਲਈ ਰੁਕੇ ਹਾਂ ਇੱਥੇ।
ਲੈ ਵਧੀਆ।
ਮੀਂਹ ਪੈਣ ਦਿਆ ਦੇਖੋ। ਚਲੋ ਚੱਲੀਏ, ਰੋਟੀ ਖਾਈਏ, ਤਿੰਨ ਵੱਜ ਗਏ ਆ।
ਚਲੋ ਜੀ, ਖੁੱਲ ਗਿਆ ਰਸੋਈ ਦਾ ਬੂਹਾ, ਲੰਗਰ ਕਰੋ ਸ਼ੁਰੂ। ਕਿੱਥੇ ਬਹਿਣਾ ਵਾ? ਵੀਡੀਓ ਬਣਾਈ ਸਾਡੀ। ਕਿੱਥੇ ਬਹਿਣਾ? ਜਿੱਥੇ ਬਹਿਣਾ
ਅਚਾਰ ਲਿਆਓ ਲਿਆਓ,
ਜੋ ਕੁਛ ਹੈਗਾ, ਬਹੁਤ ਭੁੱਖ ਲੱਗੀ ਹੋਈ ਆ।
ਆ ਬੋਤਲ ਸਿੱਟਦੀ ਹੈ ਰਜੀ ਕਿ ਰੱਖਣੀ ਆ?
ਲੋਕ ਲਾ ਕੇ ਆਇਆ ਮੈਂ ਵਾਸ਼ਰੂਮ ਜਾਣਾ ਆਪ
ਰੱਖ ਲਓ ਰੱਖ ਲਓ।
ਦੀਦੀ, ਆ ਫੜੋ ਇੱਕ ਮਿੰਟ,
ਲੋਕ ਲਾ ਕੇ ਮੈਂ ਵਾਸ਼ਰੂਮ ਜਾਣਾ।
ਰੱਖ ਲਓ।
ਪ੍ਰਸ਼ਾਦੇ ਹੈਗੇ, ਉਹ ਲੈ ਗਏ ਆ ਪ੍ਰਸ਼ਾਦੇ।
ਲੈ ਗਏ ਆ ਫੜੀ।
ਥੋੜਾ ਮੈਂ ਇੱਥੇ ਰੱਖੋ, ਪਲੇਟ 'ਚ ਰੱਖਿਓ।
ਠੀਕ ਆ।
ਉਹ 'ਚੋਂ ਹੀ ਕਰ ਲੈਂਦੇ।
ਇੱਥੇ ਮੰਜੇ ਤੇ ਬਹਿੰਦੇ ਗੱਲ।
ਦਹੀਂ ਦੀ ਲੱਸੀ।
ਘੁੰਮਦਾ ਜਾ ਪਾਪਾ ਆਸੇ ਪਾਸੇ।
ਉਹ ਬੈਠ ਬੈਠ ਬੈਠ।
ਉਹ ਅੰਕਲ ਨੂੰ ਉੱਥੇ ਬਿਠਾਓ।
ਹੋਰ ਕੀ ਆ, ਧੋ ਕੇ ਕਿਸੇ ਧੋ ਕੇ ਤੇ ਖੇ ਵਿੱਚ।
ਆ ਫੜਾ ਕੇ ਆ ਅੰਕਲ।
ਹੋਰ ਕੀ ਆ, ਅਗਲਾ ਐ ਕਰਦਾ ਏਦਾਂ ਏਦਾਂ ਗੋਲ ਗੱਪੇ ਤਾਂ ਹੀ ਬਣਦੇ ਨਾਲ ਹੀ ਐ ਨਾਲ ਹੀ ਇੱਥੇ ਕਰਦੇ।
ਜੱਸ ਪੁੱਤ, ਜੱਸ।
ਚਲੋ ਤੂੰ ਪੁੱਛ ਤੂੰ ਉਹਨੂੰ ਲਿਆ ਕਰ ਤੂੰ ਕਰ ਉੱਠਦਾ ਬੇਟਾ ਉੱਠਦਾ ਬੇਟਾ।
ਸ਼ਾਹੀ ਪਨੀਰ ਅਸੀਂ ਘਰੋਂ ਹੀ ਬਣਾ ਕੇ ਲਿਆਏ ਆ, ਫਾਈਵ ਸਟਾਰ ਹੋਟਲ ਵਾਲਾ ਮਜ਼ਾ ਲੈਣਾ।
ਹਾਂ।
ਸਭ ਸੀਟ ਲੈ ਲਾ ਤੂੰ ਵੀ। ਹਾਂਜੀ, ਲਓ ਜੀ, ਅਸੀਂ ਹੁਣ ਰੁਕੇ ਸੀਗੇ ਢਾਬੇ ਤੇ, ਤੇ ਸੰਗਤਾਂ ਲੰਗਰ ਛਕਦੀਆਂ ਪਈਆਂ, ਘਰੋਂ ਹੀ ਬਣਾ ਕੇ ਲਿਆਏ ਸੀ।
ਵਧੀਆ ਇਹ ਲੈ ਜਾ ਬਹਿ ਜਾ ਲੈ ਜਾ ਬਹਿ ਜਾ ਕਹਿੰਦੇ ਆ।
ਗਰਮੀ ਪੈ ਜਾਂਦੀ ਆ ਹੁਣ ਜੀ ਵਧੀਆ।
ਇਹ ਸਾਡੇ ਹੈੱਡ ਬਾਬਾ ਜੀ ਨੇ, ਇਹਨਾਂ ਦੀ ਉਮਰ ਚੁਰਾਸੀ ਸਾਲ ਹੈ। ਇਹ ਜਿਹੜੇ ਸਾਨੂੰ ਲੈ ਕੇ ਇੱਥੇ ਆਏ ਨੇ।
ਵੱਡੇ ਬਾਬਾ ਜੀ ਇੱਕ ਸੌ ਦੋ ਸਾਲ, ਇੱਕ ਸੌ ਅੱਠ ਸਾਲ।
ਆ ਵੱਡੇ ਮਹਾਂਪੁਰਸ਼ਾਂ ਦੇ ਘਰੋਂ ਆ ਜੀ ਮਹਿਲ, ਬਾਬਾ ਜੀ ਦੇ ਮਹਿਲ।
ਗਊ ਮਾਤਾ ਵੀ ਆਰਾਮ ਨਾਲ ਫਿਰ ਰਹੀਆਂ ਨੇ।
ਆਏ ਦਿਨ ਬਣਾਈ ਆ ਬਾਬਾ।
ਲੱਸੀ ਔਰ ਸ਼ਾਹੀ ਪਨੀਰ, ਨਜ਼ਾਰਾ ਹੀ ਆ ਗਿਆ।
ਕੜਾਹੀ ਪਨੀਰ, ਕੜਾਹੀ ਪਨੀਰ, ਸ਼ਾਹੀ ਪਨੀਰ ਜੇ ਕਿਸੇ ਸ਼ੈਫ ਨੇ ਦੇ ਲਿਆ।
ਅੱਛਾ, ਕੜਾਹੀ ਪਨੀਰ।
ਇਹ ਇਹ ਹੈਗਾ ਜੀ, ਇਹ ਸੀਗਾ ਥਾਲੀ ਤੇ ਮੇਰੀ ਖਾਲੀ ਆ, ਹੁਣ ਮੈਂ ਰੋਟੀ ਖਾ ਲਈ ਆ। ਇਹ ਅਸੀਂ ਬਣਾ ਕੇ ਲਿਆਏ ਸੀ ਕੜਾਹੀ ਪਨੀਰ, ਘਰੋਂ ਬਣਾ ਕੇ ਲਿਆਏ ਸੀ।
ਆਹ ਇਹਨੂੰ ਸਾਨੂੰ ਤਾਂ ਖਾਣ ਦਾ ਪਤਾ, ਕੜਾਈ ਹੋਵੇ, ਕੜਾਈ 'ਚ ਬਣਿਆ ਹੋਵੇ ਜਾਂ ਪਤੀਲੇ 'ਚ ਬਣਿਆ ਹੋਵੇ, ਅਸੀਂ ਤਾਂ ਖਾ ਲੈਣਾ।
ਲੱਸੀ ਬੜੀ ਸਵਾਦ।
ਲੱਸੀ।
ਬੜੀ ਕਲਗੀਆਂ ਮਾਤਾ ਸਾਹਿਬ ਕੌਰ ਦੀ ਬੜੀ ਕਿਰਪਾ, ਬਹੁਤ ਕਿਰਪਾ ਮਾਤਾ ਸਾਹਿਬ ਦੇ ਬਾਜੀ ਦੀ।
ਦੇ ਪੁੱਤ ਲੱਸੀ।
In one kilometer.
ਕਿਹੜਾ ਤੇਰਾ ਕਾਕਾ?
ਕਾਕਾ ਮੇਰਾ, ਕਾਕਾ ਮੇਰਾ, ਕਾਕਾ ਮੇਰਾ। ਤੁਮ ਦੋ ਜਾ ਕੋਈ ਨਾ ਗਿਫਟ ਲੈਣਾ, ਗਿਫਟ ਲੈਣਾ, ਗਿਫਟ
ਚੱਲ ਚੱਲ, ਆਪਣੀ ਗੱਡੀ ਚਲਾ ਜਾ ਕੇ। ਬੜਾ ਹੋ ਗਿਆ ਹੈ ਬੜਾ।
ਕਾਕਾ ਮੇਰਾ।
ਬੱਚਾ ਆ ਗਿਆ ਬੱਚਾ। ਮੇਰੀ ਗੱਲ ਸੁਣ, ਡਰਾਈਵਰ ਦਾ ਕੰਮ ਹੁੰਦਾ ਉਧਰ ਮੀਟਰ ਵੱਲ ਦੇਖਣਾ। ਗੱਡੀ ਖਿਲਾਰ ਕੇ ਤੂੰ ਦੂਜੀ ਸਟੇਟ 'ਚ ਆਇਆ ਹੋਇਆ ਵਾ ਹੈਂ।
ਅੰਕਲ ਜੀ ਲੱਗੇ ਤੇਲ ਪਵਾਉਣ।
ਉਹਨਾਂ ਆਂਟੀ ਕੋਲ ਵੀ ਫੜ ਲਓ, ਕਿਤੇ ਚੱਲੇ ਹੀ ਉਧਰ ਲਿਆਓ।
ਕੀ ਆ ਲੋ ਬੇਟਾ।
ਸੀਟ ਤੇ ਸੁੱਟਣਾ ਜ਼ਰੂਰੀ ਸੀ।
ਮੂੰਹ ਤੇ ਮਾਰਦੀ ਹੋਰ। ਉਹ ਉਹ ਖਾਣਾ, ਇਹਨੂੰ ਕੋਈ ਕੰਮ ਨਹੀਂ।
ਖੁੱਲੀ ਪਈ ਆ।
ਇੱਧਰ ਆ ਜਾ, ਕੋਈ ਫੜ ਕੇ ਲੈ ਜੂ। ਕਿੱਦਾਂ ਮੈਂਗੋ ਖਾ ਰਹੇ ਤੁਸੀਂ?
मैंगो हम ऐसे खा रहे हैं, देखिए।
तू कही। हमारी भाई बहन की लड़ाई हो रही है। प्रभु को कहना कुछ नहीं कहना, मैनू कहना मैं
बहुत मीठा है।
ਕੀ ਕਰਦੇ ਸਾਰੇ?
ਉਹ ਤੁਸੀਂ ਅੰਬ ਖਾਣੇ ਪਤਾ ਕਿੰਨਾ ਆ ਰਹੇ।
ਬਾਹਰ ਹੁਣ ਸਾਰੇ ਜਣੇ ਸਲਾਹ ਕਰਨ ਦੇ ਆ ਕੁਛ, ਪਤਾ ਨਹੀਂ ਕੀ ਸਲਾਹ ਕਰਨ ਦੇ, ਕੀ ਸਲਾਹ ਕਰਨ ਦੇ। ਗੱਡੀ ਨਹੀਂ ਸਪੀਡ ਤੇ ਰੱਖਣੀ ਆ, ਰਸਤਾ ਮਾੜਾ ਆ। ਬਸ ਕਰ।
ਗੱਡੀ ਨਹੀਂ ਦਿਖਿਆ।
ਹੈ।
ਹੁਣ ਆਪਾਂ ਰੁਕੇ ਆ ਇੱਥੇ, ਗੱਡੀ ਰੋਕੀ ਆ ਰੋਡ ਤੇ, ਤੇ ਆਪਣੇ ਨਾਲ ਦੇ ਅਜੇ ਮਗਰ ਆਉਂਦੇ ਪਏ ਆ, ਤੇ ਆਪਾਂ ਹੁਣ ਰੁਕ ਕੇ ਬਣਾਵਾਂਗੇ ਚਾਹ ਵਧੀਆ ਜੀ। ਇੱਥੇ ਹੀ ਚਾਹ ਬਣਾਵਾਂਗੇ ਆਪਾਂ। ਲਓ ਜੀ, ਅੱਗ ਬਲ ਗਈ ਸਾਡੀ ਹੁਣ, ਤੇ ਹੁਣ ਆਪਣੀ ਚਾਹ ਬਣ ਜਾਣੀ। ਬਲ ਗਈ, ਆਉਣੀ ਵਾਲਾ ਆ, ਬਲ ਗਈ।
ਪੋਣੀ ਪੋਣੀ ਜੱਗ ਲਿਆਓ, ਪੋਣੀ ਚ ਜੱਗ ਵਾਲਾ ਆ ਗਿਆ ਤਾਂ ਪੋਣੀ ਚ ਜੱਗ।
ਹਾਂਜੀ, ਅਸੀਂ ਲੱਗੇ ਹਾਂ ਜੀ ਚਾਹ ਬਣਾਉਣ। ਰੋਡ ਤੇ ਹੀ ਰੁਕ ਗਏ ਆ ਤੇ ਚਾਹ ਢਾਬਿਆਂ ਤੋਂ ਪੀਂਦੇ ਆ। ਚਾਹ ਦਾ ਕੋਈ ਸਵਾਦ ਹੀ ਨਹੀਂ ਸਾਨੂੰ ਆਉਣ ਡਿਆ। ਪੱਤੀ ਵੀ ਤੇਜ਼ ਪਾ ਦਿੰਦੇ, ਮਿੱਠਾ ਵੀ ਤੇਜ਼ ਪਾ ਦਿੰਦੇ ਆ, ਕਾੜਾ ਜਿਹਾ ਬਣਾ ਕੇ ਦੇ ਦਿੰਦੇ ਆ। ਦੁੱਧ ਸਾਡੇ ਕੋਲ ਆਈਸ ਬਾਕਸ 'ਚ ਪਿਆ ਸੀਗਾ। ਚਾਹ ਦਾ ਗਲਾਸ ਗਲਾਸ ਪੀ ਕੇ ਅਸੀਂ ਆਨੰਦ ਲਿਆ।
ਆਪਣੇ ਕੋਲ ਹੋਰ ਤਾਂ ਨਹੀਂ ਹੋਣੀਆਂ ਰੋਟੀਆਂ? ਪ੍ਰਭ, ਕੁਲਚੇ ਕੁਲਚੇ ਖਤਮ ਹੋ ਗਏ ਨਾ?
ਹੂੰ।
ਪਾ ਦੋ, ਭਾਪ ਨਾ ਪੈ। ਪੀ ਲੂਗਾ ਜੋ ਪੀਣੀ ਤੇ।
ਉਹ ਲੈਚੀ ਦੇ ਆਓ ਪਰ।
ਲੈਚੀ ਦੇ ਆ, ਇਹ ਲੈਚੀ ਨਾ ਉਦਾਂ ਹੀ ਪੀਸੀ ਹੋਈ ਹੈ ਸਾਬਤੀ, ਮੋਟੀ ਲੈਚੀ।
ਆ ਜਾ।
ਅੱਕੀ ਪਾ ਦਿਓ।
ਤੂੰ ਕੱਲਾ ਕਿੱਥੇ ਤੁਰਿਆ ਫਿਰਦਾ? ਇੱਧਰ ਆ।
ਉਹਨੂੰ ਆਵਾਜ਼ ਮਾਰਨ ਗਿਆ ਭਾ ਨੂੰ।
ਆ ਲੈ ਕਿਹੜੇ ਜਾ।
ਲੈ ਲਓ ਰੋਟੀ ਕਿੰਨੀ ਲੈਣੀ?
ਚਾਹ ਤੁਸੀਂ ਲਓ ਪਹਿਲਾਂ ਅੰਕਲ ਜੀ।
ਆ ਲੈ ਫੜ।
ਮੈਂ ਪੀਣੀ ਪੀਣੀ।
ਫੜ ਦੇ।
ਤੁਹਾਡੀ ਕੋ
ਵਾਧੂ ਜਾ ਬਣਾ।
ਆਹ ਗਲਾਸ।
ਕੱਢ ਲਿਆਈ ਚੀਜ਼ੀ ਵਿੱਚੋਂ।
ਲੈ ਆਏ।
ਪੈਨ ਪੂਨ ਲੈ।
ਹਾਂ, ਲੈ ਆਏ।
ਇੱਥੇ ਰੱਖ ਲਓ ਗੱਡੀ ਤੇ।
ਇਹਨੂੰ ਗਲਾਸ ਦੇ ਦਿਓ।
ਚਾਹ ਪੀਣੀ ਚਾਹ?
ਆ ਫੜ ਕਿਹੜੇ।
ਲਿਆਓ।
ਖਾਣੀ ਆ?
ਕਾਕੇ ਆ ਨਾ ਖੋਲੀ, ਆ ਨਾ ਖੋਲੀ, ਇਹ ਖਾਣੇ ਏਦਾਂ ਕੱਚੇ ਨਹੀਂ ਖਾਈ।
ਲੋ ਜੀ, ਹੁਣ ਆਪਾਂ ਜਾਣਦੇ ਹਾਂ ਇੰਦੌਰ। ਇੰਦੌਰ ਪਹੁੰਚਣ ਵਾਲੇ ਹਾਂ ਤੇ ਕਿੰਨਾ ਹਨੇਰਾ ਹੋ ਗਿਆ ਆਪਾਂ ਨੂੰ, ਦਸ ਵੱਜ ਗਏ ਆ ਤੇ ਇੰਦੌਰ ਇੱਥੋਂ ਹੈਗਾ ਸੌ ਕਿਲੋਮੀਟਰ ਇੰਦੌਰ ਰਹਿ ਗਿਆ ਆ ਤੇ ਆਪਾਂ ਨੂੰ ਦੋ ਘੰਟੇ ਤਾਂ ਲੱਗ।
ਮੈਨੂੰ ਪਹਿਲਾਂ ਸਰਚ ਮਾਰਨਾ ਕਿਤੇ ਫੇਰ ਨਾ ਪਾਵਾਂ ਮੋਟੇ ਕਰੀਏ। ਮਾਰਾ ਫੋਨ ਮਾਰ ਕੇ ਨਹੀਂ ਮੁੰਡੇ ਨੂੰ।
ਦੇਖੋ ਕਿੰਨਾ ਮੀਂਹ ਆ ਗਿਆ, ਕਿੰਨੀ ਤੇਜ਼ ਮੀਂਹ ਪੈਣ ਡਿਆ ਆ। ਪੰਜਾਬ 'ਚ ਅਸੀਂ ਫੋਨ ਕੀਤਾ, ਉੱਥੇ ਗਰਮੀ ਆ ਤੇ ਇੱਥੇ ਦੇਖੋ ਕਿੰਨਾ ਵਧੀਆ ਮੌਸਮ ਹੋ ਗਿਆ, ਮੀਂਹ ਪੈਣ ਡਿਆ।
ਆਪਾਂ ਇੱਧਰ ਲੈਫਟ ਹੀ ਰੱਖੀ ਹੈ ਨਾ, ਫਿਰ ਬਾਅਦ 'ਚ।
ਕਿੰਨਾ ਟਾਈਮ ਹੋ ਗਿਆ ਬੱਚਿਓ? ਲੋ ਜੀ, ਬਾਰਾਂ ਵੱਜ ਗਏ ਆ ਤੇ ਮਾਰਕੀਟ ਦੇਖ ਲਓ ਇੱਥੇ ਇੰਦੌਰ ਸ਼ਹਿਰ ਅਜੇ ਵੀ ਇਦਾਂ ਲੱਗਦਾ ਜਿੱਦਾਂ ਆਪਣੇ ਸ਼ਹਿਰ ਇੱਥੇ ਛੇ ਸੱਤ ਦਾ ਟਾਈਮ ਹੁੰਦਾ ਨਾ, ਇੱਥੇ ਬਾਰਾਂ ਵਜੇ ਵੀ ਇਦਾਂ ਹੀ ਚਹਿਲ ਪਹਿਲ ਦੇਖੋ।
ਚਹਿਲ ਪਹਿਲ ਚਹਿਲ ਪਹਿਲ ਆ।
ਆਹ ਦੇਖ ਲਓ, ਢਾਬੇ ਸਭ ਖੁੱਲੇ ਆ,
ਇੱਧਰ ਪਤਾ।
ਹਾਂਜੀ,
ਸ਼ੀਸ਼ੇ ਸਾਫ਼ ਕਰਨ ਵਾਲੇ ਹੋਏ ਆ।
ਆਪਾਂ ਹੁਣ ਇੰਦੌਰ ਗੁਰਦੁਆਰਾ ਸਾਹਿਬ ਪਹੁੰਚ ਗਏ ਆ ਇੱਥੇ ਤੇ ਹੁਣ ਪਾਪਾ ਹੁਣੀ ਪਤਾ ਕਰਨ ਗਏ ਆ ਜੇ ਕੋਈ ਰੂਮ ਮਿਲਦਾ ਤੇ ਫਿਰ ਰਾਤ ਅੱਜ ਆਪਾਂ ਇੰਦੌਰ ਰਵਾਂਗੇ। ਰਾਤ ਦੇ ਬਾਰਾਂ ਵੱਜ ਗਏ ਆ, ਪਰ ਤਾਂ ਵੀ ਤਾਂ ਵੀ ਸ਼ਹਿਰ 'ਚ ਦੇਖੋ ਕਿੰਨੀ ਭੀੜ ਆ, ਰੇਹੜੀਆਂ ਲੱਗੀਆਂ ਹੋਈਆਂ, ਕੋਈ ਹਨੇਰਾ ਨਹੀਂ ਆ। ਬਾਰਾਂ ਵੱਜ ਗਏ, ਬਾਰਾਂ ਨਹੀਂ, ਮੇਰੇ ਖਿਆਲ ਜ਼ਿਆਦਾ ਹੀ ਟਾਈਮ ਹੋ ਗਿਆ। ਹਾਂਜੀ,
ਨੂਡਲ ਲੱਗਦੇ ਆ।
ਨੂਡਲ ਹੀ ਆ।
ਕੀ ਲੈ ਕੇ ਆਇਆ? ਕੀ ਆ ਇਹ?
ਨੂਡਲ ਕੇ ਪਾਸਤਾ
ਨਿਊਡਲ।
ਜੰਮੀ ਆ।
ਕੀ ਆ ਉਹਦੇ ਕੋਲ ਆਈਟਮ? ਹੋਰ ਕੀ ਆ? ਹੋਰ ਕੀ ਆ?
ਚਮਚੇ ਦੋ ਹੀ ਲਿਆਇਆ ਇਹ। ਚਮਚਾ ਇੱਕ ਉਹ ਜਿਹੜਾ ਸੀਗਾ ਉਹ ਦੇ ਦੇ।
ਹਾਂ, ਸਪਾਈਸੀ ਖਾਓ ਤੁਸੀਂ।
ਮਿਰਚਾਂ ਬਹੁਤ ਆ। ਲੈ ਢਿੱਡ ਸਾੜਨੇ।
ਨਹੀਂ ਪਤਾ ਲੱਗੂਗਾ ਸਵੇਰੇ ਸਵੇਰੇ ਪੋਟੀ ਕਰਨੀ ਆ।
ਆ ਯਾਰ, ਆਹੀ ਗੱਲਾਂ ਆਉਂਦੀਆਂ ਬਾਜੀ ਨੂੰ ਵੀ ਆਈ ਆਉਂਦੀਆਂ। ਇਹਨਾਂ ਸਾਰਿਆਂ ਨੂੰ ਆਹੀ ਆਉਂਦੀਆਂ। ਮਾਮੀ ਨੇ ਲੱਗਦਾ ਆਹੀ ਗੱਲਾਂ। ਕੀ ਲਿਆਏ ਬਾਬਾ?
ਬਹੁਤ ਗਰਮ ਆ ਯਾਰ, ਪੰਜਾਹ ਰੁਪਏ ਦਾ ਇੰਨਾ ਕੁ।
ਰਹਿਣ ਦੋ।
ਨਾ।
ਠੰਡੇ।
ਲੈ ਆਪਾਂ ਤਾਂ ਘਰੇ ਪਏ ਹਜ਼ਾਰ ਰੁਪਏ ਦਾ ਬਣਾ ਲਈਦਾ। ਆਹ ਤਿੰਨ ਚਾਰ ਪੀਸ ਲਾਏ ਪੰਜਾਹ ਰੁਪਏ ਦਾ।
ਤਰੀ ਵਾਲਾ।
ਟਮਾਟਰ ਹੀ ਆ ਸੂਪ ਸਾਰੀ।
ਟਮਾਟਰ ਹੀ ਆ, ਹੋਰ ਕੀ ਆ, ਪਾਈ ਹੋਈ ਆ ਬਸ। ਲੈ ਲਓ, ਫੜੋ, ਥੋੜਾ ਥੋੜਾ ਟੇਸਟ ਕਰ ਲਓ।
ਲਾ ਚਮਚਾ। ਲੋ ਜੀ, ਹੁਣ ਆਪਾਂ ਗੁਰਦੁਆਰਾ ਸਾਹਿਬ ਆ ਗਏ। ਗੁਰਦੁਆਰਾ ਸ਼੍ਰੀ ਗੁਰੂ ਨਾਨਕ ਸਤਸੰਗ ਦਰਬਾਰ ਆਪਾਂ ਪਹੁੰਚ ਗਏ ਹਾਂ।
ਚੌਵੀ ਘੰਟੇ ਖੁੱਲ੍ਹਾ ਹੈ ਗੁਰਦੁਆਰਾ ਸਾਹਿਬ।
ਹਾਂਜੀ, ਰੂਮ ਮਿਲ ਜਾਂਦੇ ਆ। ਤੇ ਚਲੋ ਹੁਣ ਸੌਂਦੇ ਆ, ਆਰਾਮ ਕਰਦੇ ਆ। ਚਲੋ ਠੀਕ ਆ, ਸਵੇਰੇ ਮਿਲਦੇ ਆ ਤੁਹਾਨੂੰ। ਚਲੋ।
ਲੋ ਜੀ, ਗੁਰਦੁਆਰੇ ਅੰਦਰ ਜਾ ਕੇ ਆਪਣੇ ਮੈਂਬਰ ਪੁੱਛਿਆ ਆਏ ਸੀਗੇ ਤੇ ਚੌਵੀ ਆਵਰਸ ਜੀ ਗੁਰਦੁਆਰਾ ਸਾਹਿਬ ਖੁੱਲ੍ਹਾ ਹੈ, ਯਾਤਰੀ ਆਉਂਦੇ ਜਾਂਦੇ ਆ। ਤੇ ਪਾਰਕਿੰਗ 'ਚ ਚਲੋ ਜੀ ਗੱਡੀ ਲਾਈਏ ਤੇ ਬੈਗ ਚੁੱਕ ਲਿਓ ਇੱਕ ਇੱਕ, ਜਿਹੜਾ ਆਪਾਂ ਸਵੇਰੇ ਕੱਪੜੇ ਪਾਉਣੇ ਆ ਨਾ।
ਲੋ ਜੀ, ਹੁਣ ਆਪਾਂ ਨੂੰ ਰੂਮ ਮਿਲ ਗਿਆ ਆ। ਹੁਣ ਆਪਾਂ ਸੌਂ ਜਾਂਗੇ, ਸਵੇਰੇ ਫੇਰ ਮਿਲਦੇ ਤੁਹਾਨੂੰ। ਚਲੋ ਠੀਕ ਆ ਜੀ।